ਇਤਨੀ ਤੇ ਸਮਝ ਹੈ ਮੇਰਾ ਭਰਾ ਹੈ ਪਰ પ્રેમ ਨਹੀਂ ਹੈ ਜੋ ਸੁਨਲ ਵੀ ਛਲਕਬਟ ਕਰ ਸਕਦਾ ਹੈ ਸੁਨਲ ਵੀ ਧੋਖਾ ਕਰ ਸਕਦਾ ਹੈ ਸਮਝ ਤੇ ਸੀ ਵਿਵੇਕਸ਼ਣ ਨੂੰ ਵੀ ਰਾਵਣ ਮੇਰਾ ਭਰਾ ਹੈ ਪਰ ਸਾਰੇ ਸੀਕਰਟ ਦੱਸ ਦਿੰਦਾ ਸਾਰੇ ਰਾਜ਼ ਦੱਸ ਦਿੰਦਾ ਔਰ ਘਰ ਘਰ ਦੇਖਿਆ ਜਾ ਸਕਦਾ ਮੈਂ ਬਹੁਤ سارے ਸلسلੇ ਐਸੇ ਦੇਖੇ ਨੇ ਭਰਾ ਭਰਾ ਦੇ ਵਿੱਚ ਮੁਕਦਮੇ ਬੱਝੇ ਭਰਾ ਭਰਾ ਬੋਲਦੇ ਨੇ ਰਾਗ ਰਾਗ ਦੇ ਦੋਸ਼ਮਣੇ ਸਮਝਤੇ ਹੈ ਮੇਰਾ ਰਾਗ ਹੈ પ્રેમ ਨਹੀਂ ਹੈ પ્રેમ ਨੇੜੇ ਲੈ ਜਾਂਦਾ ਗਿਆਨ ਨੇੜੇ ਨਹੀਂ ਲੈ ਜਾਂਦਾ ਮੈਂ ਫਿਰ ਹਸ ਕਰਾਂ ਕਿਤਨੀ ਗੁਰਬਾਣੀ ਦੇ ਅਰਥ ਬਹੁਤ ਦਾ ਗਿਆਨ ਹੋਵੇ પ્રેમ ਨਹੀਂ ਹੈ ਮਨੁੱਖ ਦੀ ਸੁਰਤ ਸ਼ਬਦ ਦੇ ਨੇੜੇ ਨਹੀਂ ਆਏ ਬੜੇ ਬੜੇ ਗਿਆਨੀਆਂ ਦਾ ਸ਼ਬਦ ਨਾਲ ਕੋਈ ਮਤਲਬ ਵੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਬڑے-ਬڑے ਪੁਜਾਰੀਆਂ ਦਾ ਭਾਵੇਂ ساری ਜ਼ਿੰਦਗੀ ਕ੍ਰਿਸ਼ਨ ਤੇ ਰਾਮ ਦੀ ਪੂਜਾ ਕਰਦੇ ਰਹਿ ਜਾਂਦੇ ਨੇ ਯਕੀਨ ਜਾਨੋ ਕ੍ਰਿਸ਼ਨ ਤੇ ਰਾਮ ਨਾਲ ਕੋਈ ਮਤਲਬ ਨਹੀਂ ਦੂਰ ਦਾ ਵੀ ਮਤਲਬ ਨਹੀਂ ਸਿਰਫ ਪੁਜਾਰੀ ਨੇ ਸਾਰੇ ਇਤਿਹਾਸ ਦਾ ਪਤਾ ਹੈ ਤੁਸੀਂ ਕੁਝ ਵੀ ਪੁੱਛ ਲਓ ਨਾ ਸ਼੍ਰੀ ਰਾਮ ਦਾ ਸਾਰਾ ਇਤਿਹਾਸ ਦੱਸ ਦੇਣਗੇ ਸ਼੍ਰੀ ਕ੍ਰਿਸ਼ਨ ਦੀ ਸਾਰੀ ਕਥਾ ਦੱਸ ਦੇਣਗੇ ਭਾਗਵਤ ਦੇ ਅਰਥ ਕਰ ਦੇਣਗੇ ਪੀਤਾ ਦੇ ਅਰਥ ਕਰ ਦੇਣਗੇ ਸੰਬੰਧ ਨਹੀਂ ਗੁਰਬਾਣੀ ਦੀ ਅਰਥ ਕਰ ਦੇਣਗੇ ਬੜੀ ਸੋਚ ਤੇ ਸਮਝ ਹੈ ਧੁਆ ਅਧਾਰ ਤਕਰੀਰ ਕਰ ਦੇਣਗੇ પ્રેમ ਨਹੀਂ ਹੈ ਨੇੜਤਾ ਨਹੀਂ ਹੈ ਨੇੜੇ ਪਿਆਰ ਲੈ ਜਾਂਦਾ ਹੈ ਨੇੜੇ ਸਨੇਹ ਲੈ ਜਾਂਦਾ ਹੈ ਬੱਚਿਆਂ ਦੇ ਨੇੜੇ ਸਨੇਹ ਲੈ ਜਾਂਦਾ ਹੈ ਪਿਆਰ ਗੁਰੂ ਦੇ ਨੇੜੇ ਲੈ ਜਾ ਸਕਦਾ ਹੈ ਪਰ ਆਦੇ ਨੇ ਲੈ ਜਾ ਸਕਦਾ ਹੈ ਪਤਨੀ ਦੇ ਨੇੜੇ ਲੈ ਜਾ ਸਕਦਾ ਹੈ ਪਤੀ ਦੇ ਨੇੜੇ ਭੈਣ ਦੇ ਨੇੜੇ ਨਹੀਂ ਤੇ ਦੂਰੀ ਬਣੀ ਰਹੇਗੀ ਬਰਾਬਰਾਂ ਦੇ ਵਿੱਚ ਵੀ ਦੂਰੀ ਬਣੀ ਰਹੇਗੀ ਤੇ ਵੀ ਮੈਰਸ ਕਰਾਂ ਕਿਉਂਕਿ ਉੱਥੇ ਬਰਾਬਰੀ ਹੈ ਪ੍ਰੇਮ ਦੇ ਵਿੱਚ ਬਰਾਬਰੀ ਆਉਂਦੀ ਹੈ ਇੱਕ ਦੂਜੇ ਤੋਂ ਸਦਕੇ ਹੋਣਾ ਆਉਂਦਾ ਹੈ ਇੱਕ ਦੂਜੇ ਤੋਂ ਕੁਰਬਾਨ ਹੋਣਾ ਆਉਂਦਾ ਹੈ ਕਹਿੰਦੇ ਨੇ ਇੱਥੋਂ ਥੋੜੀ ਜਿਹੀਆਂ ਮਨੁੱਖਤਾ ਜਨਮ ਲੈਂਦੀ ਹੈ ਇਨਸਾਨੀਅਤ ਜਨਮ ਲੈਂਦੀ ਹੈ ਪ੍ਰੇਮ ਹੀਣੇ ਮਨੁੱਖ ਨੂੰ ਕਿੰਨੇ ਇਨਸਾਨ ਨਹੀਂ ਕਹਿਣਾ ਚਾਹੀਦਾ ਉਹ ਅਜੇ ਪਸ਼ੂਆਂ ਦੇ ਤਲ ਤੇ ਜੀਉਂਦੇ ਨਾ ਪਤਨੀ ਨਾਲ ਪ੍ਰੇਮ ਨਾ ਪਤੀ ਨਾਲ ਨਾ ਘਰਾ ਨਾ ਨਾ ਭੈਣ ਨਾਲ ਸੰਬੰਧ ਟੁੱਟੇ ਰਹੇ ਟੁੱਟੇ ਯੂਰਪ ਵਿੱਚ तकरीबन तकरीबन ਸਾਰੇ ਪਰਿਵਾਰ ਵਿਖਰ ਗਏ ਭਾਰਤ ਵਿੱਚ ਵੀ ਵਿਖਰਦੇ ਜਾ ਰਹੇ ਹਨ ਮੁਸ਼ਕਿਲ ਬਰਾਬਰੀ ਦੇਣਾ ਯਾਰ ਛੀਣਾ ਹੁੰਦਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਐਸੇ ਵਿਦਵਾਨ ਆਲਮ ਐਸਾ ਫਰਮਾਨ ਕਰਦੇ ਨੇ ਲੈਲਾ ਮਜਨੂ ਆਸ਼ਕੀ ਚੌ ਚੱਕੀ ਜਾਂਦੀ ਮਹੀਵਾਲ ਨੂੰ ਸੋਹਣੀ ਨਹਿ ਕਰਦੀ ਰਹੀ ਸਸੀ ਪੰਨੂ ਦੋਸਤੀ ਉਹ ਜਾਤ ਕੋ ਜਾਤੀ ਹੈਰਾਨਗੀ ਕਿ ਕੋਈ ਆਮ ਸ਼ਾਇਰ ਇਹਨਾਂ ਦਾ ਜ਼ਿਕਰ ਕਰੇ ਉਹ ਤੇ ਇੱਕ ਗਲਵਕੜੀ ਹੈ ਇੱਕ ਸੰਤ ਕਵੀ ਇੱਕ ਬ੍ਰਹਮ ਗਾਇਕ ਨੇ ਸਿਰਫ ਭਾਈ ਗੁਰਦਾਸ ਨੇ ਹੀ ਜ਼ਿਕਰ ਨਹੀਂ ਕੀਤਾ ਭਾਈ ਨੰਦ ਲਾਲ ਨੇ ਵੀ ਕੀਤਾ ਇਹ ਵੀ ਮੈਂ ਅਰਜ਼ ਕਰ ਦੇਣਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 52 ਕਵੀਆਂ ਵਿੱਚੋਂ ਸਿਰਮੌਰ ਕਵੀ ਇਹਨਾਂ ਦੇ ਕੋਲ ਇੱਕ ਐਸਾ ਸ਼ਾਇਰ ਆਇਆ ਜਿਨੇ ਲੈਲਾ ਮਜਨੂ ਦਾ ਕਿੱਸਾ ਲਿਖਿਆ ਸੀ ਨਜ਼ਮ ਦੇ ਵਿੱਚ ਕਿ ਉਹ ਨੰਦ ਲਾਲ ਨੂੰ ਸੁਣਾਉਣ ਵਾਸਤੇ ਆ ਗਿਆ ਉਹਦੇ ਕੁਝ ਬਾਗ ਕੁਝ ਹਿੱਸੇ ਕਵੀ ਜਿਤਨੇ ਚਰਤਕ ਕਵੀ ਨੂੰ ਆਪਣੀ ਕਵਿਤਾ ਨਾ ਸੁਣਾ ਲਵੇ ਉਹਦੀ ਆਤਮਾ ਨੂੰ ਸਕੂਨ ਨਹੀਂ ਮਿਲਦਾ ਭਾਵੇਂ ਬਾਕੀਆਂ ਨੂੰ ਸੁਣਾਵੇ ਤੇ ਭਾਵੇਂ ਸਿਰ ਹਿਲਾਉਂਦੇ ਰਹਿਣ ਕਈ ਤੇ ਕਈਆਂ ਨੂੰ ਰਸ ਵੀ ਆਵੇ ਤੇ ਕਿਨੇ ਯਕੀਨ ਜਾਣੋ ਇੱਕ ਕਵੀ ਨੂੰ ਤਸਕੀਨ ਤਸੱਲੀ ਉਦੋਂ ਹੁੰਦੀ ਹੈ ਜਦ ਉਸ ਦੀ ਕਵਿਤਾ ਦੇ ਉੱਤੇ ਜਦ ਉਸ ਦੀ ਸ਼ਾਇਰੀ ਦੇ ਉੱਤੇ ਕੋਈ ਸ਼ਾਇਰ ਸਿਨੇ ਹਲਾ ਦੇਵੇ ਉਹ ਦਾਤ ਦੇਵੇ ਸੰਗੀਤਕਾਰ ਨੂੰ ਵੀ ਉਸ ਦਿਨ ਸੱਚੀ ਖੁਸ਼ੀ ਹੁੰਦੀ ਹੈ ਜਦ ਉਸ ਦੀ ਸੰਗੀਤ ਦੀ ਧੁਨ ਨੂੰ ਕੋਈ ਸੰਗੀਤਕਾਰ ਦਾਤ ਦੇਵੇ ਜਣੇ ਖਣੇ ਨੂੰ ਰਸਤੇ ਆ ਜਾਏਗਾ ਤੇ ਜਣਾ ਖਣਾ ਦਾਤ ਵੀ ਦੇ ਸਕਦਾ ਹੈ ਇਹਦੇ ਨਾਲ ਗਹਿਰੀ ਤਸਕੀਨ ਉਸ ਸੰਗੀਤਕਾਰ ਨੂੰ ਨਹੀਂ ਹੋ ਸਕਦੀ ਇਹ ਵੀ ਮੈਲਸ ਕਰਦਾ ਐਸੋਅਸ ਤੇ ਆਨੰਦ ਲਾਲ ਕੋਲ ਆਇਆ ਹੈ ਵੀ ਨੰਦ ਲਾਲ ਨੂੰ ਸੁਣਾਣਾ ਹੈ ਬਹੁਤ ਵੱਡਾ ਸ਼ਾਇਰ ਹੈ ਕਵੀ ਹੈ ਦੋ ਦੋ ਚਾਰ ਚਾਰ ਨਜ਼ਮਾਂ ਉਸਨੇ ਲੈਲਾ ਤੇ ਮਜਨੂ ਬਾਰੇ ਸੁਣਾਣੀਆਂ ਹਨ ਕਿਤਾਬ ਬਹੁਤ ਵੱਡੀ ਲਿਖੀ ਪੈਸਾ ਉਹਨੂੰ ਕਹਿ ਲਗਾਏ ਮੈਂ ਲਿਖੀ ਹੈ ਕਿਤਾਬ ਇਹਦੇ ਵਿੱਚ ਇੱਕ ਭਾਗ ਵਿੱਚ ਲੇਲਾ ਦਾ ਜੀਵਨ ਇੱਕ ਭਾਗ ਵਿੱਚ ਮਜਨੂ ਦਾ ਜੀਵਨ ਮਜਨੂ ਤੋਂ ਸਨੇ ਕਥਾ ਆਰੰਭ ਕੀਤੀ ਚਾਰ ਨਜ਼ਮਾਂ ਮਜਨੂ ਬਾਰੇ ਸੁਣਾਈਆਂ ਭਾਈ ਸਾਹਿਬ ਬੜੇ ਜਜ਼ਬਾਤ ਦੇ ਚੁਬ ਗਏ ਉਹਨਾਂ ਦੀ ਸੁਰਤ ਬੜੀ ਗਹਿਰਾਈ ਚਲੀ ਗਈ ਸੁਣ ਕੇ ਉਹ ਸ਼ਾਇਰ ਕਹਿ ਲਗਾ ਇਹ ਤੇ ਚਾਰ ਨਜ਼ਮਾਂ ਮੈਂ ਤੁਹਾਨੂੰ ਮਜਨੂ ਬਾਰੇ ਸੁਣਾਈਆਂ ਹੁਣ ਮੈਂ ਚਾਰ ਨਜ਼ਮਾਂ ਤੁਹਾਨੂੰ ਲੈਲਾ ਬਾਰੇ ਸੁਣਾਉਣਾ ਪਰ ਅਸ਼ਕ ਬਾਰ ਹੋ ਗਏ ਸਨ ਭਾਵ ਵਿਭੌਰ ਹੋ ਗਏ ਸਨ ਹੱਥ ਨਾਲ ਇਸ਼ਾਰਾ ਕੀਤਾ ਬੜੀ ਮੁਸ਼ਕਲ ਨਾਲ ਜ਼ਬਾਨ ਤੋਂ ਬੋਲ ਨਿਕਲੇ ਮਗੋ ਅਜ਼ ਹਾ ਲੈ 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 ਨਾ ਸੁਣਾ ਮੈਨੂੰ ਲੈਲਾ ਦਾ ਕਸਾ ਮਗੋ ਅਜ ਹਾਲੇ ਲੈ ਲਈ ਬਾਦਲੇ ਛੋਰੀ ਦਾ ਹੈ ਕੋਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ دیਵਾਨਾ ਮੈਸਾ ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ ਮੈਂ ਆਪਣੇ ਹੋਸ਼ ਗਵਾ ਬੈਠਾ ਜੇ ਹੁਣ ਤੂੰ ਮੈਨੂੰ ਲੈਲਾ ਦਾ ਕਿੱਸਾ गवाਇਆ ਤਾਂ ਮੇਰੇ ਪ੍ਰਾਣ ਵੀ ਜਾਂਦੇ ਰਹਿਣਗੇ ਨਾ ਸੁਣਾ ਮੈਂ ਨਹੀਂ ਸੁਣ ਸਕਦਾ ਮੈਂ ਨਹੀਂ ਸੁਣ ਸਕਦਾ ਇਤਨਾ ਜਜ਼ਬਾਤੀ ਮਨੋ ਇਤਨਾ ਭਾਵਕ ਮਨੋ ਗੱਲ ਤੇ ਮਜਨੂ ਦੀ ਸੁਣੀ ਜੁੜ ਗਏ ਗੁਰੂ ਨਾਲ ਗੱਲ ਤੇ ਮਜਨੂ ਦੀ ਸੁਣੀ ਜੁੜ ਗਏ ਪ੍ਰਭੂ ਨਾਲ ਪ੍ਰਭੂ ਦੀ ਗੱਲ ਵੀ ਸੁਣ ਕੇ ਕੋਈ ਪ੍ਰਭੂ ਨਾਲ ਨਾ ਜੁੜੇ ਗੁਰੂ ਦੀ ਗੱਲ ਸੁਣ ਕੇ ਵੀ ਕੋਈ ਗੁਰੂ ਨਾਲ ਨਾ ਜੁੜੇ ਕਿ ਸਿਰੋਤਾ ਹੋਇਆ ਕਿਸ ਰੋਟ ਗੱਲ ਉਸਨੇ ਮਜਨੂ ਦੀ ਕੀਤੀ ਹੈ ਪਰ ਪਿਆਰ ਦੀ ਡੋਰੀ ਭਾਈ ਨੰਦ ਲਾਲ ਦੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨਾਲ ਜੁੜੇ ਅੱਖਣ ਲੱਗਾ ਮੈਂ ਆਪਣੇ ਹੋਸ਼ ਗਵਾ ਬੈਠਾ ਹੁਣ ਹੋਰ ਨਾ ਕੁਝ ਮੈਨੂੰ ਸੁਣਾਈ ਮਹਾਨ ਹੈ ਤੇਰੀ ਨਜ਼ਮ ਮੈਂ ਹੋਰ ਨਹੀਂ ਕੁਝ ਸੁਣ ਸਕਦਾ ਮਗੋ ਅਜ਼ਹਾਲ ਲੈਲੀ ਬਾਦਲੇ ਸ਼ੌਰੀ ਦਾ ਏ ਗੋਇਆ ਕਿ ਸ਼ਰਾਇ ਕਿੱਸਾ ਹੈ ਮਜਨੂ ਮਰਾ دیਵਾਨਾ ਮੇ ਸਾਜ਼ਤ ਇਹ ਸੰਬੰਧ ਜੁੜਦਾ ਹੈ ਪ੍ਰੇਮ ਨਾਲ ਪਿਆਰ ਨਾਲ ਲੇਕਿਨ ਕਦੀ ਕਦੀ ਸਾਧਨਾ ਵਿੱਚ ਇਹ ਪਿਆਰ ਉਛਾਲ ਮਾਰਦਾ ਹੈ ਇੱਕ ਤੀਸਰੀ ਅਵਸਥਾ ਜੋ ਪਿਆਰ ਦੀ ਬਣਦੀ ਹੈ ਪਿਆਰ ਦੀ ਅਵਸਥਾ ਸਨੇਹ ਪਿਆਰ ਦੀ ਅਵਸਥਾ ਹੀ ਪ੍ਰੇਮ ਹੈ ਔਰ ਪਿਆਰ ਦੀ ਅਵਸਥਾ ਸ਼ਰਧਾ ਹੈ ਏ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਫਿਰ ਵੀ ਤੂੰ ਵੱਡਾ ਹੈ ਇਹ ਸ਼ਰਧਾ ਮਾਣ ਨਾਲ ਹੋ ਸਕਦੀ ਹੈ ਪੇ ਤਾਂ ਨਾਲ ਹੋ ਸਕਦੀ ਹੈ ਚਲੋ ਉਮਰ ਦੇ ਵਿੱਚ ਵੱਡਾ ਵੱਡੇ ਨਾਲ ਆਉਂਦੀ ਹੈ ਉਮਰ ਵੀ ਮਨੁੱਖ ਨੂੰ ਕੁਝ ਸਿਖਾਉਂਦੀ ਹੈ ਜੋ بڑے ਤੋਂ بڑے ਉਸਤਾਦ ਨਹੀਂ ਸਿਖਾ ਸਕਦੇ ਇਸ ਚੱਕਰ ਵਿੱਚ ਨਾ ਪੈਣਾ ਇਸੇ ਕਾਰਨ ਕਰਕੇ ਭਾਰਤ ਵਿੱਚ ਵਡੇਰੀ ਉਮਰ ਦਾ ਸਨਮਾਨ ਆਖਿਆ ਗਿਆ ਹੈ ਇਹਦੇ ਕੋਲ ਉਮਰ ਦਾ ਜਿਹੜਾ ਗਿਆਨ ਹੈ ਉਹ ਤੇਰੇ ਕੋਲ ਨਹੀਂ ਹੋ ਸਕਦਾ ਹੈ ਨੌਜਵਾਨ ਤੇਰੇ ਕੋਲ ਨਹੀਂ ਹੋ ਸਕਦਾ ਇਹ ਬੱਚੇ ਤੇਰੇ ਕੋਲ ਨਹੀਂ ਹੋ ਸਕਦਾ ਕੁਝ ਉਮਰ ਵੀ ਸਿਖਾਉਂਦੀ ਹੈ ਉਤਾਰ ਚੜਾ ਬਹੁਤੇ ਦੇਖੇ ਹੁੰਦੇ ਨੇ ਸਾਰੇ ਇਸ ਵਾਸਤੇ ਆਖਿਆ ਗਿਆ ਹੈ ਬਿਰਦ ਦਾ ਆਪਣੇ ਤੋਂ ਵੱਡੇ ਦਾ ਚਾਹੇ ਉਮਰ ਦੇ ਚ ਵੱਡਾ ਹੈ ilm ਦੇ ਚ ਵੱਡਾ ਹੈ ਗਿਆਨ ਦੇ ਚ ਵੱਡਾ ਹੈ ਉਤੇ ਗੱਲ ਵੱਖਰੀ ਭਾਵੇਂ ਉਮਰ ਦੇ ਚ ਵੱਡਾ ਜੋ ਕਿਸੇ ਵੀ ਗੱਲ ਦੇ ਚ ਵੱਡਾ ਹੈ ਉਸ ਨਾਲ ਜੋ ਰਿਸ਼ਤਾ ਜੁੜਦਾ ਹੈ ਸ਼ਰਧਾ ਕਰਕੇ ਮੈਂ ਤੋਂ ਵੱਡਾ ਹੈ ਉਮਰ ਦੇ ਚ ਵੱਡਾ ਹੈ ਗਿਆਨ ਦੇ ਚ ਵੱਡਾ ਹੈ ਕਲਾ ਦੇ ਚ ਵੱਡਾ ਹੈ ਸਮਝ ਦੇ ਚ ਵੱਡਾ ਹੈ ਜਦ ਕਦੀ ਮਨੁੱਖ ਦੀ ਇਹ ਪਿਆਰ ਦੀ ਧਾਰਾ ਸ਼ਰਧਾ ਬਣਦੀ ਹੈ ਐਸੀ ਮਨੁੱਖ ਦੇ ਮਾੜੇ ਸੰਸਕਾਰ ਤੇ ਅੰਦਰ ਖਤਮ ਹੋ ਜਾਂਦੇ ਜਦ ਇਹ ਸ਼ਰਧਾ ਗੁਰੂ ਤੇ ਆ ਜਾਏ ਐ ਗੁਰੂ ਤੂੰ ਕਿਤਨੀ ਬਰਾਬਰੀ ਦੇਵੇਂ ਕਿਤਨਾ ਵੀ ਆਖੇ ਪਿਆ ਖਾਲਸਾ ਮੇਰੋ ਰੂਪ ਹੈ ਖਾਸ ते मान ता दे वास्ते तू ये भी आखे पे हा इन्हें एक ही कृपा के सजे हैं मैं नहीं तो मोसे गरीब करोड़ कपड़े हैं तू तो कितना भी दे देने फिर भी तू महान है तू उच्च है ये शरदा एक रस है और ऐसा रस ਜਿਹਨੂੰ ਅਕਥ ਕਹਿ ਦਿੱਤਾ ਹੈ ਕਦੀ ਕਦੀ ਇਹ ਇਸ ਤਰ੍ਹਾਂ ਦੀ ਸ਼ਰਧਾ ਮਾਂ-ਬਾਪ ਨਾਲ ਵੀ ਹੋ ਸਕਦੀ ਹੈ ਸਰਵਨ ਕੁਮਾਰ ਨੇ ਕੀਤੀ ਸੀ ਉਹਨੂੰ ਪਿਓ ਦੇ ਚੀ ਪ੍ਰਮਾਤਮਾ ਦਿਖਾਈ ਦਿੰਦਾ ਸਮਾਨ ਦੇ ਚੀ ਇਹ ਸ਼ਰਧਾ ਕਦੀ ਕਦਾਈ ਆਪਣੇ ਤੋਂ ਵੱਡੇ ਭਰਾ ਦੇ ਚ ਵੀ ਹੋ ਸਕਦੀ ਹੈ ਲਕਸ਼ਮਣ ਦੇ ਅੰਦਰ ਸੀ ਰਾਮ ਦੇ ਪ੍ਰਤੀ ਉਹ ਵੀ ਮੈਲਜ ਕਰਦੇ ਕਿਧਰੇ ਕਿਧਰੇ ਆਪਣੇ ਉਸਤਾਦ ਦੇ ਪ੍ਰਤੀ ਵੀ ਹੋ ਸਕਦੀ ਹੈ ਅਮੀਰ ਮਿਨਾਈ ਜ਼ੋਰ ਕੋਲ ਪੜਿਆ ਸੀ ਸਿੱਖਿਆ ਸੀ ਕਿਧਰੇ ਬਾਦਸ਼ਾਹ ਜ਼ਫਰ ਨੇ ਇੱਕ ਸਮੱਸਿਆ ਦੇ ਦਿੱਤੀ ਉਸ ਦੇ ਉੱਤੇ ਨਜ਼ਮ ਲਿਖਣ ਵਾਸਤੇ ਕਹਿ ਦਿੱਤਾ ਔਰ ਚਾਰ ਦਿਨ ਬਾਅਦ ਮੰਗ ਕਰ ਲਿਓ ਮੇਰੇ ਕੋਲ ਲੈਣਾ ਨਜ਼ਮ ਜਮਨਾ ਦੇ ਸੌਕਾ ਚ ਬੈਠੇ ਅਮੀਰ ਮਿਨਾਈ ਤੇ ਜ਼ੌਕ ਹਾਲਾਂਕਿ ਅਮੀਰ ਮਿਨਾਈ ਜ਼ੌਕ ਦਾ شاਗਿਰਦ ਸੀ ਪਹਿਲੇ ਜ਼ੌਕ ਨੇ ਆਪਣੀ ਨਜ਼ਮ ਸੁਣਾਈ ਉਸਤਾਦ ਸੀ ਆਖਿਆ ਹੁਣ ਤੂੰ ਸੁਣਾ ਜੈਸੇ ਅਮੀਰ ਮਿਨਾਈ ਨੇ ਸੁਣਾਈ ਕਹਿੰਦੇ ਅਸ਼ਕਬਾਰ ਹੋ ਗਏ ਜ਼ੌਕ ਔਰ ਚਿਹਰੇ ਤੇ ਥੋੜਾ ਦੁੱਖ ਵੀ ਪ੍ਰਗਟ ਹੋਇਆ ਅਮੀਰ ਮਿਨਾਈ ਕਹਿੰਦੇ ਨੇ ਕਿਉਂ ਸ਼ਾਨ ਸ਼ਾਨੇ ਨਜ਼ਮ ਜਦ ਤੇਰੀ ਸੁਣਨੀ ਹੈ ਇਸ ਤੋਂ ਬਾਅਦ ਸਾਡੀ ਨਜ਼ਮ ਫਿਰ ਕੀ ਮੈਨੇ ਰੱਖ ਲਈ ਕੁਝ ਵੀ ਨਹੀਂ ਉਹ ਸੇਵਕ ਕਾਗਜ਼ ਦੇ ਟੁਕੜੇ ਕੀਤੇ ਤੇ ਜਮਨਾ ਛੁੱਡ ਦਿੱਤੀ ਮੇਰੇ ਬੋਲ ਮੇਰੇ ਉਸਤਾਦ ਦੇ ਬੋਲਾਂ ਨੂੰ ਛੋਟਾ ਕਰ ਦੇਣਾ ਐਸੇ ਬੋਲਾਂ ਦੀ ਲੋੜ ਹੀ ਨਹੀਂ ਮੇਰੀ ਨਜ਼ਮ ਮੇਰੇ ਉਸਤਾਦ ਦੀ ਨਜ਼ਮ ਨੂੰ ਛੋਟਾ ਕਰ ਦੇਵੇ ਮੈਨੂੰ ਐਸੀ ਨਜ਼ਮ ਦੀ ਲੋੜ ਵੀ ਨਹੀਂ ਤੁਸੀਂ ਮੇਰੇ ਉਸਤਾਦ ਕਦੀ ਕਦੀ ਇਸ ਤਰ੍ਹਾਂ ਦੀ ਸ਼ਰਧਾ ਆਪਣੇ ਉਸਤਾਦ ਨਾਲ ਵੀ ਹੋ ਸਕਦੀ ਹੈ ਮਾਂ ਬਾਪ ਨਾਲ ਵੀ ਹੋ ਸਕਦੀ ਹੈ ਗੁਰੂ ਨਾਲ ਹੋ ਸਕਦੀ ਹੈ ਗੁਰੂ અવਤਾਰ ਸੰਤ ਪੁਰਸ਼ਾਂ ਨਾਲ ਸੰਬੰਧ ਸ਼ਰਧਾ ਨਾਲ ਜੁੜਦਾ ਹੈ ਪਿਆਰ ਦਾ ਸਭ ਤੋਂ ਉੱਚਾ ਰੂਪ ਹੈ ਭਗਤੀ ਤੇ ਭਗਵਾਨ ਦੀ ਹੁੰਦੀ ਹੈ ਔਰ ਭਗਤੀ ਭਗਤ ਨੂੰ ਹੀ ਭਗਵਾਨ ਬਣਾ ਦਿੰਦੀ ਹੈ ਜੈਸਾ ਭਗਵਾਨ ਹੈ ਐਸਾ ਹੀ ਭਗਤ ਗੁਰਬਾਣੀ ਕਹਿੰਦੀ ਹੈ ਪੰਡਤ ਸੂਰਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਜਿੱਥੇ ਭਗਤ ਹੈ ਉੱਥੇ ਵੱਡੇ ਤੋਂ ਵੱਡਾ ਪੰਡਤ ਸੂਰ ਵੀਰ ਮਹਾਦਾਨੀ ਗਿਆਨੀ ਨਹੀਂ ਪਹੁੰਚ ਸਕਦਾ ਔਰ ਫਿਰ ਭਗਤ ਤੇ ਨਾਰਾਇਣ ਵਿੱਚ ਭਗਤ ਤੇ ਭਗਵਾਨ ਵਿੱਚ ਕੋਈ ભેਦ ਰਹਿ ਨਹੀਂ ਜਾਂਦਾ ਐਸਾ ਗੁਰਬਾਣੀ ਬਾਰ-ਬਾਰ ਕਹਿੰਦੀ ਹੈ ਨਾ ਮੇ ਨਾਰਾਇਣ ਨਹੀਂ ਭੇਦ ਰਾਮ ਕਬੀਰੇ ਵੇਦ ਨਾ ਵਾਏ ਹੁਣ ਕੋਈ ਵੇਦ ਨਹੀਂ ਹੈ ਭਗਤੀ ਭਗਤ ਨੂੰ ਭਗਵਾਨ ਬਣਾ ਦਿੰਦੀ ਹੈ ਦੋਏ ਮਿਟ ਜਾਂਦੀ ਹੈ ਬੂੰਦ ਹੁਣ ਅਲੱਗ ਨਹੀਂ ਰਹੇਗੀ ਸਾਗਰ ਹੋ ਗਈ ਹੈ ਔਰ ਖੋ ਗਈ ਜਿਸ ਦਿਨ ਜਮਨਾ ਸਾਗਰ ਵਿੱਚ ਖੋ ਜਾਂਦੀ ਹੈ ਗੰਗਾ ਖੋ ਜਾਂਦੀ ਹੈ ਫਿਰ ਸਾਗਰ ਦੇ ਵਿੱਚ ਗੰਗਾ ਲੱਭਣੀ ਔਖੀ ਹੈ ਸਾਗਰ ਦੇ ਵਿੱਚ ਪ੍ਰਸਾਗਰ ਹੀ ਹੈ ਕਬੀਰ ਰਾਮ ਵਿੱਚ ਖੋ ਕੇ ਰਾਮ ਹੀ ਹੋਏਗਾ ਨਾਮਦੇਵ ਪ੍ਰਭੂ ਦੇ ਚ ਖੋ ਕੇ ਪ੍ਰਭੂ ਹੋ ਗਏ ਐਸਾ ਭਗਤੀ ਕਰ ਦਿੰਦੀ ਹੈ